ਮੈਂ ਪੁਲਿਸ ਅਫਸਰ ਹਾਂ, ਜੇ ਮੈਂ ਹੀ ਡਰਨ ਲੱਗ ਗਿਆ ਤੇ ਫਿਰ ਮੈਂ ਪੁਲਿਸ ਅਫਸਰ ਬਣ ਕੇ ਕੀ ਕੀਤਾ?
ਜੀ।
ਟੈਰਰਿਜ਼ਮ 'ਚ ਵੀ ਇਹੀ ਸੀਗਾ ਕਿ ਅਸੀਂ, ਔਰ ਮੈਂ ਦੇਖਿਆ ਪੰਜਾਬ ਪੁਲਿਸ ਜਿਹੜੀ ਹੈ ਨਾ ਜੀ, ਇਹਦੇ ਨਾਲ ਦੀ ਪੁਲਿਸ ਲੱਭਣਾ, acute law and order has handle situation ਕਰਨ ਲਈ ਔਰ ਫਰੰਟ ਤੇ ਲੜਨ ਦੀ। ਮੇਰੇ ਨਾਲ ਬਹੁਤ ਸਾਰੇ ਅਫਸਰ ਸੀ ਜਿਨ੍ਹਾਂ ਨੇ ਬਾਹਰਲੀ ਫੋਰਸਸ ਦੇ ਗਨਮੈਨ ਰੱਖੇ ਹੁੰਦੇ ਸੀ ਟੈਰਰਿਜ਼ਮ ਦੇ ਦੌਰਾਨ। ਮੇਰੇ ਨਾਲ ਪੰਜਾਬ ਦੇ ਲੜਕੇ ਸੀ, ਐਂਬੁਸ਼ ਵੀ ਹੋਏ ਆ, ਕੋਈ ਨਹੀਂ ਭੱਜਿਆ। ਪੰਜਾਬ ਪੁਲਿਸ ਦੀ ਇੱਕ ਖੂਬੀ ਹੈ, ਸਭ ਤੋਂ ਜ਼ਿਆਦਾ ਦਲੇਰ ਪੁਲਿਸ ਹੈ।
ਜੀ।
ਇਹਨਾਂ ਨੂੰ ਲੀਡ ਕਰਨਾ ਆਉਣਾ ਚਾਹੀਦਾ ਤੁਹਾਨੂੰ। ਇਹਨਾਂ ਦੀ ਭਾਵਨਾ ਦੇ ਨਾਲ ਰਹਿ ਕੇ, ਇਹਨਾਂ ਦੀ ਵੇਵਲੈਂਥ ਤੇ ਜੇ ਤੁਸੀਂ ਰਹੋਗੇ, ਇਹ ਤੁਹਾਨੂੰ ਤੁਹਾਡੀ ਪਿੱਠ ਨਹੀਂ ਲੱਗਣ ਦਿੰਦੇ।
ਜੀ।
And I am proud of it ਕਿ ਜਿਹੜੇ ਪੰਜਾਬ ਪੁਲਿਸ ਦੇ ਲੋਅਰ ਸਾਡਾ ਜਵਾਨ ਤੇ ਅਫਸਰ ਨੇ ਥੱਲੇ ਜਿਹੜੇ ਫੀਲਡ 'ਚ ਕੰਮ ਕਰਦੇ ਨੇ ਔਰ ਟੈਰਰਿਜ਼ਮ 'ਚ ਅਸੀਂ ਲੜਦੇ ਮਰਦੇ ਦੇਖਿਆ, ਆਈ ਸਟਿਲ ਫੀਲ ਕਿ ਇਹਦੋਂ ਵਧੀਆ ਪੁਲਿਸ ਫੋਰਸ ਮੈਂ ਨੌਕਰੀ ਨਹੀਂ ਸੀ ਕਰ ਸਕਦਾ।